ਜਲੰਧਰ-ਹੁਸ਼ਿਆਰਪੁਰ ਸੜਕ 'ਤੇ ਇੱਕ ਥਾਰ ਗੱਡੀ ਨੂੰ ਅੱਗ ਲੱਗ ਗਈ। ਗੱਡੀ ਵਿੱਚ ਧਮਾਕੇ ਤੋਂ ਬਾਅਦ ਅੱਗ ਦੀਆਂ ਲਪਟਾਂ ਦੂਰੋਂ ਦਿਖਾਈ ਦੇ ਰਹੀਆਂ ਹਨ। ਖੁਸ਼ਕਿਸਮਤੀ ਨਾਲ ਥਾਰ ਗੱਡੀ ਦੇ ਵਿੱਚ ਸਵਾਰ ਦੋਵੇਂ ਸਵਾਰ ਅੱਗ ਲੱਗਣ ਤੋਂ ਪਹਿਲਾਂ ਹੀ ਬਚ ਗਏ। ਪ੍ਰਤੱਖਦਰਸ਼ੀਆਂ ਤੋਂ ਮਿਲੀ ਜਾਣਕਾਰੀ ਅਨੁਸਾਰ ਥਾਰ ਗੱਡੀ ਨੇ ਕੁਝ ਦੇਰ ਪਹਿਲਾਂ ਐਕਟਿਵਾ ਸਵਾਰ ਇੱਕ ਬਜ਼ੁਰਗ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਸੀ। ਪ੍ਰਤੱਖਦਰਸ਼ੀ ਨੇ ਜ਼ਖਮੀ ਬਜ਼ੁਰਗ ਵਿਅਕਤੀ ਨੂੰ ਨੇੜਲੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਅੱਗ ਲੱਗਣ ਦਾ ਕਾਰਨ ਅਜੇ ਸਪਸ਼ਟ ਨਹੀਂ ਹੈ, ਪਰ ਚਸ਼ਮਦੀਦਾਂ ਦਾ ਮੰਨਣਾ ਹੈ ਕਿ ਸੜਕ 'ਤੇ ਕਿਸੇ ਚੀਜ਼ ਨਾਲ ਟਕਰਾਉਣ ਤੋਂ ਬਾਅਦ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ।
ਰੋਡ ਦੇ ਉੱਤੇ ਜੀ, ਰੋਡ ਦੇ ਉੱਤੇ ਗੱਡੀ ਨੂੰ ਅੱਗ ਲੱਗ ਗਈ ਹੈ ਜੀ। ਇਹ ਜਲਦੀ ਪਈ ਜੀ ਗੱਡੀ। ਲਓ ਜੀ, ਜਲੰਧਰ ਹੁਸ਼ਿਆਰਪੁਰ ਰੋਡ, ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾਂਦੇ ਆ, ਜਲੰਧਰ ਰੋਡ ਦੇ ਉੱਤੇ ਜੀ ਇਹ ਐਕਸੀਡੈਂਟ ਹੋਇਆ ਜੀ। ਹੁਣੇ ਹੀ ਪਿੱਛੇ ਐਕਸੀਡੈਂਟ ਹੋਇਆ ਜੀ ਔਰ ਇਹ ਗੱਡੀ ਜਲਦੀ ਪਈ ਨੂੰ ਬੁਰੀ ਤਰ੍ਹਾਂ ਨਾਲ ਅੱਗ ਲੱਗੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਬੁਰੇ ਤਰੀਕੇ ਨਾਲ ਗੱਡੀ ਨੂੰ ਅੱਗ ਲੱਗੀ ਹੈ। ਥਾਰ ਗੱਡੀ ਹੈ ਜੀ, ਇਹ ਗੱਡੀ ਜਲਦੀ ਪਈ ਹੈ ਜੀ, ਥਾਰ ਗੱਡੀ ਹੈ। ਬਹੁਤ। ਭਾਜੀ ਪਿੱਛੇ ਰਹੋ, ਭਾਜੀ ਪਿੱਛੇ ਰਹੋ, ਭਾਜੀ ਬਲਾਸਟ ਹੋਣਾ ਹਲੇ, ਪਿੱਛੇ ਰਹੋ। ਉਹ ਲੋ। ਨਹੀਂ ਨਹੀਂ, ਵਿੱਚ ਹੈ ਨਹੀਂ ਜੀ ਕੋਈ, ਵਿੱਚ ਹੈ ਨਹੀਂ, ਭੱਜ ਗਏ, ਨਿਕਲ ਗਏ, ਨਿਕਲ ਗਏ। ਹਾਂਜੀ। ਨਹੀਂ ਨਹੀਂ ਭਾਜੀ, ਆਪਣੇ ਲਿੰਕ 'ਚ ਹੈਗੇ ਬੰਦੇ ਚੈਨਲ 'ਚ।
ਸਵੇਰੇ ਚੱਲ ਜਾਣੀ ਸਵੇਰਾ ਤੋਂ।
ਆਪਣਾ ਨਵਾਂ ਸੰਸਾਗਰ। ਓਕੇ ਓਕੇ, ਆ ਥਾਰ ਨੂੰ ਲੱਗੀ ਅੱਗ ਉੱਤੇ ਸਾਹਮਣੇ। ਆ ਹੁਣੀ ਹੁਣੀ।